ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਸ਼ੁਭਮ ਬਾਲ ਪੋਥੀ ਪਰਿਵੇਸ਼ਿਕਾ ਕਿਤਾਬ ਵਿੱਚੋਂ ਸਫਾ ਨੰਬਰ ਬਾਰਾਂ ਵਿੱਚੋਂ ਬਿਹਾਰੀ ਮਾਤਰਾ ਦੇ ਸ਼ਬਦ ਪੜਾਂਗੇ ਤੇ ਵਾਕ ਪੜਾਂਗੇ। ਜਿਵੇਂ ਕਿ ਮੈਂ ਪਿਛਲੀ ਵੀਡੀਓ ਵਿੱਚ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਬਿਹਾਰੀ ਦੀ ਆਵਾਜ਼ ਈ ਹੁੰਦੀ ਹੈ ਅਤੇ ਇਸ ਦਾ ਸਾਈਨ ਇਸ ਤਰ੍ਹਾਂ ਦਾ ਹੁੰਦਾ ਹੈ। ਇਹ ਦੇਖੋ, ਇਹ ਹਰ ਅੱਖਰ ਦੇ ਪਿੱਛੇ ਆਉਂਦੀ ਹੈ, ਇਸ ਨੂੰ ਬਿਹਾਰੀ ਆਖਦੇ ਹਨ। ਸ਼ੁਰੂ ਕਰਦੇ ਹਾਂ। ਲੱਲੇ ਕੰਨਾ ਲਾ, ਈੜੀ ਬੈਰੀ ਈ, ਲਾਈ, ਲਾਈ। ਰਾਰੇ ਕੰਨਾ ਰਾ, ਵਾਵੇ ਬੈਰੀ ਵੀ, ਰਾ ਵੀ। ਮੰਮੇ ਕੰਨਾ ਮਾ, ਲੱਲੇ ਬੈਰੀ ਲੀ, ਮਾ ਲੀ। ਹਾਹੇ ਕੰਨਾ ਹਾ, ਕੱਕੇ ਬੈਰੀ ਕੀ, ਹਾਕੀ। ਖੱਕੇ ਕੰਨਾ ਖਾ, ਕੱਕੇ ਬੈਰੀ ਕੀ, ਖਾਕੀ। ਬੱਬੇ ਕੰਨਾ ਬਾ, ਕੱਕੇ ਬੈਰੀ ਕੀ, ਬਾਕੀ। ਕੱਕੇ ਕੰਨਾ ਕਾ, ਕੱਕੇ ਬੈਰੀ ਕੀ, ਕਾਕੀ। ਗਲਤੀ ਨਾਲ ਇਹ ਛੁੱਟ ਗਿਆ ਸੀ, ਇਸ ਨੂੰ ਵੀ ਪੜ੍ਹ ਦਿੰਦੇ ਹਾਂ। ਰਾਰੇ ਕੰਨਾ ਰਾ, ਨਾਣੇ ਬੈਰੀ ਨੀ, ਰਾਣੀ। ਨੈਕਸਟ ਹੈ ਤੱਤਾ, ਬੱਬੇ ਕੰਨਾ ਬਾ, ਹਾਹੇ ਬੈਰੀ ਹੀ, ਤ ਬਾਹੀ, ਤਬਾਹੀ। ਸ਼ੱਸ਼ਾ, ਦੱਦੇ ਕੰਨਾ ਦਾ, ਈੜੀ ਬੈਰੀ ਈ, ਸ਼ਦਾਈ। ਮੰਮਾ, ਤੱਤੇ ਕੰਨਾ ਤਾ, ਬੱਬੇ ਬੈਰੀ ਬੀ, ਮਤਾਬੀ। ਪੱਪਾ, ਟੈਂਕੇ ਕੰਨਾ ਟਾ, ਰਾਰੇ ਬੈਰੀ ਰੀ, ਪਟਾਰੀ। ਲੱਲੇ ਸਰੀ ਲੀ, ਖੱਖੇ ਕੰਨਾ ਖਾ, ਰਾਰੇ ਬੈਰੀ ਰੀ, ਲਿਖਾਰੀ। ਸੱਸੇ ਸੇ ਸੀ, ਐੜੇ ਕੰਨਾ ਆ, ਹਾਹੇ ਬੈਰੀ ਹੀ, ਸਿਆਹੀ। ਵਾਵੇ ਸਰੀ ਵੀ, ਦੱਦੇ ਕੰਨਾ ਦਾ, ਈੜੀ ਬੈਰੀ ਈ, ਵਿਦਾਈ। ਐੜਾ ਮੰਮਾ ਅਮ, ਰਾਰੇ ਬੈਰੀ ਰੀ, ਕੱਕੇ ਬੈਰੀ ਕੀ, ਰੀਕੀ, ਅਮਰੀਕੀ। ਮੰਮੇ ਬੈਰੀ ਮੀ, ਰਾਰੇ ਕੰਨਾ ਰਾ, ਮੀਰਾ। ਸੱਸੇ ਕੰਨਾ ਸਾ, ਵਾਵੇ ਬੈਰੀ ਵੀ, ਸਾਵੀ। ਸੱਸਾ, ਫੱਫੇ ਕੰਨਾ ਫਾ, ਈੜੀ ਬੈਰੀ ਈ, ਸਫਾਈ। ਭੱਬੇ ਕੰਨਾ ਭਾ, ਈੜੀ ਬੈਰੀ ਈ, ਭਾਈ। ਸੱਸੇ ਕੰਨਾ ਸਾ, ਡੱਡੇ ਬੈਰੀ ਡੀ, ਸਾਡੀ। ਬੱਬਾ ਲੱਲਾ ਬਲ, ਜੱਜੇ ਬੈਰੀ ਜੀ ਤੱਤਾ ਜੀਤ, ਬਲ ਜੀਤ, ਬਲਜੀਤ। ਪੱਪਾ ਟੈਂਕਾ ਪੱਟ, ਵਾਵੇ ਕੰਨਾ ਵਾ, ਰਾਰੇ ਬੈਰੀ ਰੀ, ਵਾਰੀ, ਪਟਵਾਰੀ। ਐੜਾ ਫੱਫਾ ਅਫ, ਰਾਰੇ ਬੈਰੀ ਰੀ, ਕੱਕੇ ਬੈਰੀ ਕੀ, ਰੀਕੀ, ਅਫਰੀਕੀ। ਹੁਣ ਅਸੀਂ ਇਸ ਦੀ ਵਾਕ ਰਚਨਾ ਪੜਾਂਗੇ। ਸੱਸੇ ਬੈਰੀ ਸੀ, ਤੱਤੇ ਕੰਨਾ ਤਾ, ਸੀਤਾ। ਐੜੇ ਕੰਨਾ ਆ, ਆ, ਸੀਤਾ ਆ। ਖੱਖੇ ਬੈਰੀ ਖੀ, ਰਾਰਾ ਖੀਰ, ਖੱਖੇ ਕੰਨਾ ਖਾ, ਖਾ, ਖੀਰ ਖਾ। ਪੱਪੇ ਕੰਨਾ ਪਾ, ਨਾਣੇ ਬੈਰੀ ਨੀ, ਪਾਣੀ। ਪੱਪੇ ਬੈਰੀ ਪੀ, ਪੀ, ਪਾਣੀ ਪੀ। ਚੱਚੇ ਕੰਨਾ ਚਾ, ਚੱਚੇ ਬੈਰੀ ਚੀ, ਚਾਚੀ। ਐੜੇ ਕੰਨਾ ਆ, ਈੜੀ ਬੈਰੀ ਈ, ਆਈ, ਚਾਚੀ ਆਈ। ਰਾਰੇ ਕੰਨਾ ਰਾ, ਨਾਣੇ ਬੈਰੀ ਨੀ, ਰਾਣੀ। ਨੰਨੇ ਦੁਲੈਂਕੜ ਨੂੰ, ਉੱਤੇ ਟਿੱਪੀ ਨੂੰ।
ਨੰਨੇ ਕੰਨਾ ਨਾ, ਲੱਲਾ ਨਾਲ, ਲੱਲੇ ਸਿਹਾਰੀ ਲੀ, ਐੜੇ ਕੰਨਾ ਆ, ਈੜੀ ਬੈਰੀ ਈ, ਲਿਆਈ। ਰਾਣੀ ਨੂੰ ਨਾਲ ਲਿਆਈ। ਵਾਵੇ ਬੈਰੀ ਵੀ, ਰਾਰਾ ਵੀਰ, ਤੱਤੇ ਬੈਰੀ ਤੀ, ਰਾਰਾ ਤੀਰ, ਚੱਚਾ ਲੱਲੇ ਕੰਨਾ ਲਾ ਚਲਾ। ਵੀਰ ਤੀਰ ਚਲਾ। ਹਾਹਾ ਰਾਰੇ ਬੈਰੀ ਰੀ ਹਰੀ, ਸੱਸਾ ਬੱਬਾ ਜ਼ਜ਼ੇ ਬੈਰੀ ਜ਼ੀ ਸਬਜ਼ੀ, ਖੱਖੇ ਕੰਨਾ ਖਾ ਖਾ। ਹਰੀ ਸਬਜ਼ੀ ਖਾ। ਜੱਜੇ ਬੈਰੀ ਜੀ, ਤੱਤਾ ਜੀਤ, ਬੱਬੇ ਕੰਨਾ ਬਾ, ਲੱਲਾ ਟੈਂਕੇ ਬੈਰੀ ਟੀ ਬਾਲਟੀ, ਵਾਵੇ ਸਿਹਾਰੀ ਵੀ, ਚੱਚਾ ਵਿੱਚ, ਪੱਪੇ ਕੰਨਾ ਪਾ, ਨਾਣੇ ਬੈਰੀ ਨੀ ਪਾਣੀ, ਭੱਬਾ ਰਾਰਾ ਭਰ। ਜੀਤ ਬਾਲਟੀ ਵਿੱਚ ਪਾਣੀ ਭਰ। ਰਾਰਾ ਤੱਤਾ ਨੰਨਾ ਰਤਨ, ਜੱਜੇ ਬੈਰੀ ਜੀ, ਪੱਪਾ ਜੀਪ, ਚੱਚਾ ਲੱਲੇ ਕੰਨਾ ਲਾ ਚਲਾ। ਰਤਨ ਜੀਪ ਚਲਾ। ਰਾਰੇ ਬੈਰੀ ਰੀ, ਟੈਂਕੇ ਕੰਨਾ ਟਾ ਰੀਟਾ, ਗੱਗੇ ਬੈਰੀ ਗੀ, ਤੱਤਾ ਗੀਤ, ਗੱਗੇ ਕੰਨਾ ਗਾ ਗਾ। ਰੀਟਾ ਗੀਤ ਗਾ। ਦੱਦੇ ਸਿਹਾਰੀ ਦੀ, ਵਾਵੇ ਕੰਨਾ ਵਾ, ਲੱਲੇ ਬੈਰੀ ਲੀ ਦੀਵਾਲੀ, ਐੜੇ ਕੰਨਾ ਆ, ਈੜੀ ਬੈਰੀ ਈ ਆਈ। ਦੀਵਾਲੀ ਆਈ। ਮੰਮੇ ਕੰਨਾ ਮਾ, ਸੱਸੇ ਬੈਰੀ ਸੀ ਮਾਸੀ, ਦੱਦੇ ਬੈਰੀ ਦੀ, ਪੱਪਾ ਦੀਪ, ਜੱਜਾ ਲੱਲੇ ਕੰਨਾ ਲਾ ਜਲਾ। ਮਾਸੀ ਦੀਪ ਜਲਾ। ਮੰਮਾ ਨੰਨਾ ਮਨ, ਜੱਜੇ ਬੈਰੀ ਜੀ, ਤੱਤਾ ਜੀਤ ਮਨਜੀਤ, ਲੱਲਾ ਈੜੀ ਬੈਰੀ ਈ ਲਈ, ਹਾਹੇ ਕੰਨਾ ਹਾ, ਕੱਕੇ ਬੈਰੀ ਕੀ ਹਾਕੀ, ਲੱਲੇ ਸਿਹਾਰੀ ਲੀ, ਐੜੇ ਕੰਨਾ ਆ, ਈੜੀ ਬੈਰੀ ਈ ਲਿਆਈ। ਮਨਜੀਤ ਲਈ ਹਾਕੀ ਲਿਆਈ। ਰਾਰਾ ਨਾਣਾ ਰਣ, ਜੱਜੇ ਬੈਰੀ ਜੀ, ਤੱਤਾ ਜੀਤ ਰਣਜੀਤ, ਪੱਪੇ ਬੈਰੀ ਪੀ, ਲੱਲੇ ਬੈਰੀ ਲੀ ਪੀਲੀ, ਕੱਕਾ ਮੰਮੇ ਬੈਰੀ ਮੀ, ਜ਼ੱਜ਼ਾ ਕਮੀਜ਼, ਪੱਪੇ ਕੰਨਾ ਪਾ ਪਾ। ਰਣਜੀਤ ਪੀਲੀ ਕਮੀਜ਼ ਪਾ। ਚੱਚੇ ਕੰਨਾ ਚਾ, ਚੱਚੇ ਬੈਰੀ ਚੀ ਚਾਚੀ, ਲੱਲਾ ੜਾੜੇ ਕੰਨਾ ੜਾ, ਈੜੀ ਬੈਰੀ ਈ ਲੜਾਈ, ਨੰਨੇ ਕੰਨਾ ਨਾ ਨਾ, ਕੱਕਾ ਰਾਰਾ ਕਰ। ਚਾਚੀ ਲੜਾਈ ਨਾ ਕਰ। ਮੰਮੇ ਬੈਰੀ ਮੀ, ਨੰਨੇ ਕੰਨਾ ਨਾ ਮੀਨਾ, ਪੱਪਾ ਨੰਨੇ ਬੈਰੀ ਨੀ, ਰਾਰਾ ਪਨੀਰ, ਬੱਬਾ ਨਾਣੇ ਕੰਨਾ ਨਾ ਬਣਾ। ਮੀਨਾ ਪਨੀਰ ਬਣਾ। ਦੱਦਾ ਲੱਲਾ ਦਲ, ਜੱਜੇ ਬੈਰੀ ਜੀ, ਤੱਤਾ ਜੀਤ ਦਲਜੀਤ, ਸੱਸੇ ਬੈਰੀ ਸੀ, ਟੈਂਕੇ ਬੈਰੀ ਟੀ ਸੀਟੀ, ਵਾਵਾ ਜੱਜੇ ਕੰਨਾ ਜਾ ਵਜਾ। ਦਲਜੀਤ ਸੀਟੀ ਵਜਾ। ਜੱਜਾ ਸੱਸਾ ਜੱਸ, ਮੰਮੇ ਬੈਰੀ ਮੀ, ਤੱਤਾ ਮੀਤ ਜਸਮੀਤ, ਗੱਗਾ ਲੱਲੇ ਬੈਰੀ ਲੀ, ਚੱਚੇ ਕੰਨਾ ਚਾ ਗਲੀਚਾ, ਵਾਵੇ ਸਿਹਾਰੀ ਵੀ, ਛੱਛੇ ਕੰਨਾ ਸ਼ਾ ਵਿਸ਼ਾ। ਜਸਮੀਤ ਗਲੀਚਾ ਵਿਸ਼ਾ।
ਐੜੇ ਮੰਮ ਐੜਾ ਮੰਮੇ ਬਿਹਾਰੀ ਮੀ ਰਾਰਾ ਅਮੀਰ, ਗੱਗਾ ਰਾਰੇ ਬਿਹਾਰੀ ਰੀ ਬੱਬਾ ਗਰੀਬ, ਦੱਦੇ ਕੰਨਾ ਦਾ ਦਾ, ਫੱਫਾ ਰਾਰਾ ਕੱਕਾ ਫਰਕ, ਨੰਨੇ ਕੰਨਾ ਨਾ ਨਾ, ਕੱਕਾ ਰਾਰਾ ਕਰ। ਅਮੀਰ ਗਰੀਬ ਦਾ ਫਰਕ ਨਾ ਕਰ। ਹੁਣ ਅਸੀਂ ਇਹਨਾਂ ਵਾਕਾਂ ਨੂੰ ਇੱਕ ਵਾਰ ਫਿਰ ਪੜਾਂਗੇ। ਸੀਤਾ ਆ, ਖੀਰ ਖਾ, ਪਾਣੀ ਪੀ। ਚਾਚੀ ਆਈ, ਰਾਣੀ ਨੂੰ ਨਾਲ ਲਿਆਈ। ਵੀਰ ਤੀਰ ਚਲਾ, ਹਰੀ ਸਬਜ਼ੀ ਖਾ। ਜੀਤ ਬਾਲਟੀ ਵਿੱਚ ਪਾਣੀ ਭਰ। ਰਤਨ ਜੀਪ ਚਲਾ, ਰੀਟਾ ਗੀਤ ਗਾ। ਦੀਵਾਲੀ ਆਈ, ਮਾਸੀ ਦੀਪ ਜਲਾ। ਮਨਜੀਤ ਲਈ ਹਾਕੀ ਲਿਆਈ। ਰਣਜੀਤ ਪੀਲੀ ਕਮੀਜ਼ ਪਾ। ਚਾਚੀ ਲੜਾਈ ਨਾ ਕਰ। ਮੀਨਾ ਪਨੀਰ ਬਣਾ। ਦਲਜੀਤ ਸੀਟੀ ਵਜਾ। ਜਸਮੀਤ ਗਲੀਚਾ ਵਿਛਾ। ਅਮੀਰ ਗਰੀਬ ਦਾ ਫਰਕ ਨਾ ਕਰ। ਸੋ ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਹੈ ਤੇ ਆਸ ਕਰਦੀ ਹਾਂ ਕਿ ਤੁਹਾਨੂੰ ਇਹ ਛੋਟੀ ਜਿਹੀ ਕੋਸ਼ਿਸ਼ ਜ਼ਰੂਰ ਪਸੰਦ ਆਵੇਗੀ ਅਤੇ ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।